Great Punjab TV ਦੇਖ ਰਹੇ ਹੋ ਤਾਂ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਲੁਧਿਆਣਾ ਦੇ ਜਗਰਾਵਾਂ ਪੁਲ ਦੀ ਤੇ ਵਿਸ਼ਵਕਰਮਾ ਚੌਂਕ ਤੋਂ ਜਦੋਂ ਜਗਰਾਵਾਂ ਪੁਲ ਆਉਂਦੇ ਆ ਤੇ ਜਿਹੜੀ ਨਾਲ ਦੀ ਦੀਵਾਰ ਆ ਉਹ ਕੱਲ ਰਾਤ ਜਿਹੜੀ ਕਿਹਾ ਜਾ ਰਿਹਾ ਡਿੱਗ ਗਈ ਸੀਗੀ। ਤੇ ਤਸਵੀਰਾਂ ਤੁਹਾਨੂੰ ਜਗਰਾਵਾਂ ਪੁਲ ਦੀਆਂ ਦਿਖਾ ਰਹੇ, ਜਿਸ ਨੂੰ ਇਹਤਿਆਤ ਦੇ ਤੌਰ ਤੇ ਜਿਹੜਾ ਪੁਲ ਦੇ ਉੱਤੋਂ ਹੈਵੀ ਵਹੀਕਲ ਦੀ ਨੋ ਐਂਟਰੀ ਕਰ ਦਿੱਤੀ ਗਈ ਹੈ ਤੇ ਟ੍ਰੈਫਿਕ ਦੇ ਵਿੱਚ ਥੋੜੀ ਜਿਹੀ ਸਮੱਸਿਆ ਜ਼ਰੂਰ ਆਵੇਗੀ ਜੇ ਤੁਸੀਂ ਇੱਧਰ ਆ ਰਹੇ ਹੋ, ਪਰ ਨਗਰ ਨਿਗਮ ਦੀ ਟੀਮਾਂ ਮੌਕੇ ਤੇ ਮੌਜੂਦ ਨੇ। ਸਾਡੇ ਨਾਲ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਮੌਜੂਦ ਹੋਣਗੇ, ਗੱਲਬਾਤ ਕਰ ਲੈਂਦੇ ਹਾਂ। ਮੇਅਰ ਸਾਹਿਬ, ਕਿਵੇਂ ਦੇਖਦੇ ਹੋ ਕੱਲ ਰਾਤ ਇਹ ਢਹਿ ਢੇਰੀ ਹੋ ਗਈ ਦੀਵਾਰ? ਤੁਹਾਡੇ ਵੱਲੋਂ ਪਹਿਲਾਂ ਦੌਰਾ ਵੀ ਕੀਤਾ ਗਿਆ ਸੀ, ਇਹ ਦੀਵਾਰਾਂ ਦਾ ਤੁਸੀਂ ਇਹ ਐਸਟੀਮੇਟ ਬਣਾਉਣ ਨੂੰ ਦੇ ਦਿੱਤਾ ਸੀਗਾ ਪਹਿਲਾਂ ਹੀ, ਪਰ ਇਹ ਐਸਟੀਮੇਟ ਤੋਂ ਪਹਿਲਾਂ ਇਹ ਕੰਮ ਹੋ ਗਿਆ ਕਿ ਦੀਵਾਰ ਡਿੱਗ ਗਈ। ਇਹ ਹੁਣ ਕਿਵੇਂ ਹੋਇਆ? ਕਿਹਾ ਜਾ ਰਿਹਾ ਕਿ ਕੋਈ ਪੇੜ ਵਗੈਰਾ ਦਾ ਕਾਰਨ ਬਣਿਆ ਇਹਦਾ।
ਇਹ ਪੇੜ ਦੇਖੋ, ਤੁਹਾਡੇ ਸਾਹਮਣੇ ਜੜ੍ਹਾਂ ਦੇਖੋ ਬਾਹਰ ਆਈਆਂ ਹੋਈਆਂ ਜੜ੍ਹਾਂ। ਇਹਨਾਂ ਪੇੜਾਂ ਕਰਕੇ ਹੀ ਥੋੜਾ ਫਰਕ ਪਿਆ, ਕੰਧ ਹਿੱਲ ਗਈ। ਠੀਕ ਹੈ ਜੀ। ਉਸ ਤੋਂ ਬਾਅਦ ਚ ਐਸਟੀਮੇਟ ਸਾਡਾ ਤਿਆਰ ਹੈ, ਅਸੀਂ ਆਰਸੀ ਕੰਧ ਬਣਵਾ ਰਹੇ ਹਾਂ ਇੱਥੋਂ। ਉਸ ਤੋਂ ਬਾਅਦ ਉਹ 'ਚ ਰਾਹਤ ਮਿਲ ਜੂਗੀ ਕਿਉਂਕਿ ਪਕੜ ਹੋ ਜੂਗੀ ਬਹੁਤ ਜ਼ਿਆਦਾ। ਪੁਲ ਦੇ ਸਾਰੇ ਪਾਸੇ ਅਸੀਂ ਲਿਆ ਐਸਟੀਮੇਟ 'ਚ ਤੇ ਬਹੁਤ ਜਲਦੀ ਅਸੀਂ ਐਸਟੀਮੇਟ ਪਾਸ ਕਰਕੇ ਇਹਦਾ ਤੇ ਅਸੀਂ ਕੰਮ ਸ਼ੁਰੂ ਕਰਾਵਾਂਗੇ, ਕਿਉਂਕਿ ਅਸੀਂ ਦੌਰਾ ਕਰ ਚੁੱਕੇ ਹਾਂ। ਕਮਿਸ਼ਨਰ ਸਾਹਿਬ, ਐਮਐਲਏ ਅਸ਼ੋਕ ਪਰਾਸ਼ਰ ਪੱਪੀ ਸਾਹਿਬ, ਐਸਸੀ ਸਾਰੇ ਅਸੀਂ ਸੀਗੇ ਉਸ ਦਿਨ। ਸਾਰਾ ਅਸੀਂ ਜੋ ਜੋ ਕਰਨਾ ਇਹਦਾ ਐਸਸੀ ਦੀ ਡਿਊਟੀ ਲਾਤੀ ਹੈ, ਐਸਟੀਮੇਟ 'ਚ ਲੈ ਲਿਆ। ਤੇ ਇੱਕ ਹੁਣ 2:30 ਵਜੇ ਜੀਐਨਈ ਤੋਂ ਦੇਖਣ ਆਉਣਗੇ, ਉਹ ਵੀ ਚੈੱਕ ਕਰਨਗੇ ਡਿਜ਼ਾਈਨਿੰਗ ਜੋ ਵੀ ਹੋਊਗਾ, ਉਸ ਹਿਸਾਬ ਨਾਲ ਅਸੀਂ ਜਲਦੀ ਇਹ ਕੰਮ ਸ਼ੁਰੂ ਕਰਾਵਾਂਗੇ, ਐਸਟੀਮੇਟ ਪਾਸ ਕਰਾ।
ਮੇਅਰ ਸਾਹਿਬ, ਇਹ ਸਾਰੇ ਜਗਰਾਵਾਂ ਪੁਲ ਦੀ ਹੋਊਗੀ ਜਾਂ ਥੋੜਾ ਜਿਹਾ
ਸਾਰੇ ਸਾਰੇ 5 ਨੰਬਰ ਥਾਣੇ ਤੋਂ ਚੜ੍ਹਦੇ ਆ, ਉੱਧਰ ਵੀ, ਇੱਧਰ ਵੀ, ਉੱਧਰ ਪਰਲੇ ਪਾਸੇ ਵੀ, ਸਾਰੇ ਪਾਸੇ ਹੋਊਗੀ। ਤਾਂ ਹੀ ਤਾਂ ਅਸੀਂ ਮਜ਼ਬੂਤੀ ਤਾਂ ਤਾਂ ਹੀ ਆਣੀ ਹੈ ਨਾ, ਇੱਕ ਪਾਸੇ ਕਰਕੇ ਨਹੀਂ ਹੁੰਦੀ, ਦੂਜਾ ਪਾਸਾ ਹਿੱਲ ਜੂਗਾ। ਸਾਰਿਆਂ ਨੂੰ ਪਕੜ ਜੜ ਮਤਲਬ ਕਿ ਪਕੜ ਹੋ ਜੂਗੀ ਸਾਰੇ ਆਰਸੀ ਸਾਰੇ ਨੂੰ।
ਤੇ ਤੁਸੀਂ ਕਿਹਾ ਦੂਜਾ ਪਾਸਾ ਵੀ ਅਸੀਂ ਕਰਨਾ, ਦੂਜੇ ਪਾਸੇ ਕੁਝ ਦੁਕਾਨਦਾਰ ਬੈਠੇ ਹੋਏ, ਉਹਨਾਂ ਨੂੰ ਹਟਾਇਆ ਜਾਊਗਾ?
ਕੋਈ ਗੱਲ ਨਹੀਂ, ਉਹ ਹਟਾਣਾ, ਉੱਥੇ ਹੀ ਰਹਿਣਾ ਉਹਨਾਂ ਨੇ। ਅਸੀਂ ਤਾਂ ਦੀਵਾਰ ਕਰਕੇ ਫੇਰ ਪਰੇ ਹੋ ਜਾਣਾ, ਉਹ ਦੁਕਾਨਾਂ ਉੱਥੇ ਹੀ ਰਹਿ ਜਾਣਗੀਆਂ।
ਅੱਛਾ, ਥੋੜੇ ਟਾਈਮ ਲਈ ਉਹਨਾਂ ਨੂੰ ਉੱਥੋਂ
ਉਹ ਤਾਂ ਕਰਨਾ ਹੀ ਪਊਗਾ। ਉਹਨਾਂ ਨੂੰ ਨਹੀਂ ਆਪਣੀ ਜਾਨ ਮਾਲ ਦਾ, ਕੱਲ ਨੂੰ ਉਹਨਾਂ ਦੇ ਉੱਤੇ ਗਿਰ ਗਈ ਫਿਰ ਨੁਕਸਾਨ ਹੋ ਗਿਆ, ਫਿਰ ਉਹੀ ਤਾਂ ਹੈ ਨਾ, ਦੁਕਾਨਾਂ ਤਾਂ ਉਹਨਾਂ ਨੂੰ ਕੋਲ ਰਹਿਣਗੀਆਂ, ਪਰ ਥੋੜੀ ਦੇਰ ਲਈ ਸਾਨੂੰ ਦੇ ਦੇਣਗੇ ਵੀ ਚਲੋ ਕਰ ਲਓ ਜੀ।
ਫਿਰ ਜ਼ਿਆਦਾ ਵੱਡਾ ਨੁਕਸਾਨ ਦੀ ਡਰ। ਤੇ ਹੁਣ ਕਿੰਨੇ ਇੰਚੀ ਦੀਵਾਰ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ
18 ਇੰਚੀ, 18 ਇੰਚੀ ਹੈ।
ਹੁਣ 18 ਇੰਚੀ ਕੀਤੀ ਜਾ ਰਹੀ ਤੇ ਜਿਹੜਾ ਨਵਾਂ ਐਸਟੀਮੇਟ ਆਊਗਾ?
ਸੀਮੈਂਟ 1.4 ਦਾ ਵਾ ਆਂਦਾ ਹੀ, ਮੈਂ ਪੁੱਛਿਆ ਵਾ ਸੀਮੈਂਟ ਕਿੰਨੇ ਦਾ ਲੱਗ ਰਿਹਾ, 1.4 ਦਾ ਸੀਮੈਂਟ ਲੱਗ ਰਿਹਾ।
ਮਤਲਬ ਪੱਕੀ ਮਜ਼ਬੂਤੀ ਤੇ।
ਪੱਕੀ ਮਜ਼ਬੂਤੀ ਆ।
ਬਿਲਕੁਲ ਕੰਮ ਸਹੀ ਹੋ ਰਿਹਾ। ਇਹੀ ਮੈਂ ਆ ਕੇ ਚੈੱਕ ਕਰਨ ਹੀ ਇਹੀ ਆਇਆ।
ਮਤਲਬ ਰਾਉਂਡ ਤਾਂ ਹੀ ਲਾਇਆ ਸੀ ਕਿ ਕੋਈ ਹੇਰਾ ਫੇਰੀ ਨਾ ਹੋਵੇ।
ਨਾ ਕਮੀ ਨਾ ਰਵੇ ਕੋਈ। ਹੇਰਾ ਫੇਰੀ ਤਾਂ ਕੀ ਕਰਨੀ ਹੈ ਨਾ ਕਮੀ, ਇਹ ਤਾਂ ਮਿਸਤਰੀ ਲਾ ਕੇ ਐਸਡੀਓ ਸਾਹਿਬ ਖੜੇ ਆ, ਸਾਰੇ ਜ਼ੋਨਲ ਕਮਿਸ਼ਨਰ ਸਾਰੇ ਆਏ, ਬੁਲਾਇਆ ਇਹਨਾਂ ਨੂੰ ਵੀ।
ਤੇ ਕਿਹਾ ਜਾ ਰਿਹਾ ਕਿ ਨਗਰ ਨਿਗਮ ਦੇ ਵੱਲੋਂ ਵੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਲੈਟਰ ਲਿਖੀ ਗਈ ਕਿ ਹੈਵੀ ਵਹੀਕਲ ਨੂੰ ਰੋਕ ਦਿੱਤਾ ਜਾਵੇ ਇਸ ਜਗ੍ਹਾ ਤੇ।
ਦੇਖੋ ਜੀ, ਸੇਫਟੀ, ਜੇ ਕੋਈ ਹਾਦਸਾ ਹੋ ਜਾਵੇ ਫਿਰ ਕਹੋਗੇ ਵੀ ਕਾਰਪੋਰੇਸ਼ਨ ਦਾ ਕਸੂਰ ਹੈ। ਹੁਣ ਜੇ ਸੇਫਟੀ ਲਈ ਤਾਂ ਕੁਛ ਕਰਨਾ ਹੀ ਪੈਂਦਾ ਨਾ। ਹੁਣ ਜੇ ਹੈਵੀ ਨਾ ਆ ਦੇਖੋ ਮਿੱਟੀ ਖਿਸਕ ਗਈ, ਫਿਰ ਸਾਰਾ ਹੀ ਬਹਿ ਜਾਊਗਾ। ਇਸ ਕਰਕੇ ਆ ਕੰਧ ਹੋ ਜੂਗੀ, ਹੌਲੀ ਹੌਲੀ ਮਿੱਟੀ ਨਾਲ ਪਾ ਦਾਂਗੇ ਤੇ ਖੋਲ ਦੇਣਾ, 2-4 ਦਿਨ ਦੀ ਗੱਲ ਹੈ।
ਤੇ ਗੱਲ ਕੀਤੀ ਜਾਵੇ, ਇਸ ਰੋਡ ਦੇ ਉੱਤੇ ਕਾਫੀ ਖੱਡੇ ਪੈ ਚੁੱਕੇ ਸੀ, ਦੇਖਿਆ ਜਾ ਰਿਹਾ ਅੱਜ ਉਹਨਾਂ ਦੀ ਰਿਪੇਅਰਿੰਗ ਸ਼ੁਰੂ ਹੋ ਗਈ ਹੈ।
ਮੈਂ ਹੀ ਕਰਾਈ ਹੈ ਸ਼ੁਰੂ, ਤੇ ਕਮਿਸ਼ਨਰ ਸਾਹਿਬ ਨੂੰ ਉਸ ਦਿਨ ਹੀ ਕਹਿ ਤਾ ਸੀਗਾ ਕਿ ਪੈਚ ਵਰਕ ਜਿਸ ਦਿਨ ਸ਼ੁਰੂ ਹੋ ਗਿਆ, ਜਗਰਾਉਂ ਪੁਲ ਤੋਂ ਸ਼ੁਰੂ ਹੋਣਾ ਸੀ, ਘੰਟਾ ਘਰ ਉੱਧਰਲੇ ਪਾਸੇ ਚਾਂਸਲਮੇ ਤੱਕ ਸਾਰਾ ਉੱਧਰ ਕਰਨਾ।
ਮਤਲਬ ਲੋਕਾਂ ਨੂੰ ਵੱਡੀ ਰਾਹਤ ਦੇਣ ਜਾ ਰਹੀ ਨਗਰ ਨਿਗਮ।
ਨਹੀਂ, ਸਾਰੇ ਪਾਸੇ ਅੱਠ ਰੋਡਾਂ ਲਈਆਂ ਮੇਨ। ਸਭ ਤੋਂ ਪਹਿਲਾਂ ਅਸੀਂ ਜਗਰਾਉਂ ਪੁਲ ਤੋਂ ਲੈ ਕੇ ਚਾਂਸਲਮੇ ਤੱਕ ਇਹ ਅਸੀਂ ਪਹਿਲ ਇਹਨੂੰ ਦਿੱਤੀ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਨਗਰ ਨਿਗਮ ਦੇ ਵੱਲੋਂ ਫੁਰਤੀ ਦਿਖਾਉਂਦੇ ਹੋਏ ਜਿਹੜਾ ਇਸ ਦੀਵਾਰ ਨੂੰ ਬਣਾਇਆ ਜਾ ਰਿਹਾ ਤੇ ਹੁਣ ਨਾਲ ਦੀ ਨਾਲ ਜਿਹੜੇ ਸੜਕਾਂ ਦੇ ਉੱਤੇ ਖੱਡੇ ਸੀਗੇ, ਕਿਹਾ ਜਾ ਰਿਹਾ ਉਹਨਾਂ ਦਾ ਵੀ ਪੈਚ ਵਰਕ ਕੀਤਾ ਜਾ ਰਿਹਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.